ਹੈਲੋ ਜੀ, welcome back to my channel. ਮੈਂ ਹੂੰ ਰਜਨੀ। ਅੱਜ ਅਸੀਂ ਗੱਲ ਕਰਨਗੇ ਰਿਬੌਂਡਿੰਗ ਸਮੂਥਨਿੰਗ ਬਾਰੇ। ਤੁਸੀਂ ਦੇਖਦੇ ਹੀ ਹੋ, ਅਸੀਂ ਰਿਬੌਂਡਿੰਗ ਸਮੂਥਨਿੰਗ ਕਰਾਉਂਦੇ ਹਾਂ, ਸਾਡੇ ਵਾਲ ਖਰਾਬ ਹੋ ਜਾਂਦੇ ਨੇ। ਕਈ ਵਾਰ ਸਾਡੇ ਹੇਅਰ ਬਹੁਤ ਜ਼ਿਆਦਾ ਡੈਮੇਜ ਹੁੰਦੇ ਨੇ। ਡੈਮੇਜ ਨੂੰ ਅਸੀਂ ਜਦੋਂ ਰਿਬੌਂਡਿੰਗ ਜਾਂ ਸਮੂਥਨਿੰਗ ਕੁਝ ਵੀ ਕਰਾਉਂਦੇ, ਕੈਮੀਕਲ ਨਾਲ ਹੋਰ ਫ੍ਰਿਜ਼ੀ ਹੋ ਜਾਂਦੇ ਨੇ ਤੇ ਸਾਡੇ ਵਾਲਾਂ ਦੀ ਕੰਡੀਸ਼ਨ ਖਰਾਬ ਹੋ ਜਾਂਦੀ ਹੈ। ਕਈ ਵਾਰ ਵੈਸੇ ਹੀ ਕਿਸੇ ਦੀ ਕੰਡੀਸ਼ਨ ਹੀ ਵਧੀਆ ਨਹੀਂ ਹੁੰਦੀ, ਫ੍ਰਿਜ਼ੀ ਹੁੰਦੇ ਨੇ ਹੇਅਰ। ਉਹਨਾਂ ਵਾਸਤੇ ਅੱਜ ਲੈ ਕੇ ਆਏ ਹਾਂ ਅਸੀਂ ਨਇਆ ਟ੍ਰੀਟਮੈਂਟ, ਉਹਦਾ ਨਾਮ ਹੈ ਨੈਨੋਪਲਾਸਟੀ। ਅੱਜ ਅਸੀਂ ਕਰਨ ਜਾ ਰਹੇ ਹਾਂ। ਜੇ ਕਈ ਵਾਰ ਕਿਸੇ ਦੇ ਲੱਗਦਾ ਬਾਲ ਬੇਕਾਰ ਨੇ, ਪਰ ਉਹਨਾਂ ਨੇ ਸਟ੍ਰੇਟ ਨਹੀਂ ਕਰਾਉਣੇ ਕੈਮੀਕਲ ਨਾਲ, ਤਾਂ ਟ੍ਰੀਟਮੈਂਟ ਨਾਲ ਸਟ੍ਰੇਟ ਕਰਾ ਸਕਦੇ ਹਾਂ। ਆਈਏ ਤੁਹਾਨੂੰ ਮਿਲਾਉਂਦੇ ਹਾਂ ਟੈਕਨੀਸ਼ੀਅਨ ਨਾਲ, ਉਹਨਾਂ ਨਾਲ ਗੱਲਬਾਤ ਕਰਨਗੇ, ਅਸੀਂ ਪੁੱਛਣਗੇ ਕਿਵੇਂ ਹੈ। ਤੇ ਤੁਸੀਂ ਕੁਝ ਵੀ ਜੇ ਤੁਹਾਨੂੰ ਲੱਗਦਾ ਕੁਝ ਪੁੱਛਣਾ, ਕਮੈਂਟ ਕਰਕੇ ਪੁੱਛ ਸਕਦੇ ਹੋ। ਆ ਜਾਓ, ਲਿਆ ਬੇਟਾ। हाँ जी सर, नैनोप्लास्टिक के बारे में थोड़ा सा बता दो हमें।
नैनोप्लास्टिया ऐसा ट्रीटमेंट है।
हाँ, ये आप ये लगा लो, आवाज क्लियर आएगी।
नैनोप्लास्टिया एक ऐसा ट्रीटमेंट है जो स्मूथनिंग को रिप्लेस कर रहा है। इंटरनली जाकर ये स्मूथ करता है हेयर्स को और साथ में उसे शाइन देता है, स्ट्रेंथ बढ़ाता है हेयर्स की और स्मूथनिंग की तरह ninety to hundred percent straight भी करता है उसे। और सबसे अच्छी चीज़ ये है कि इसमें फॉर्मल्डिहाइड नहीं है जो कैराटीन के अंदर होता है, जो हार्मफुल है काफ़ी ज़्यादा। कोई इरिटेशन नहीं होती इसकी, कोई स्मेल नहीं आती प्रोडक्ट की और सेम डे रिजल्ट है इसका। सेम डे कलर की बॉस्टिंग करना चाहो हम लोग, वो भी हैंड टू हैंड कर सकते हैं।
वन डे का ही ट्रीटमेंट है?
One day treatment ma'am, one day process है, एक दिन में क्लाइंट फ्री है।
ਦਿਖਾ ਦਿਓ ਜੀ। ਤੁਸੀਂ ਸਾਡੇ ਕਲਾਇੰਟ ਦੇ ਹੇਅਰ ਦੇਖ ਸਕਦੇ ਹੋ, ਇਹਨਾਂ ਦੇ ਹਾਈਲਾਈਟ ਵੀ ਕੀਤੇ ਹੋਏ ਨੇ। ਬੇਟਾ, ਇੱਧਰ ਆ ਕੇ ਆ। ਇਹਨਾਂ ਨੇ ਹਾਈਲਾਈਟ ਵੀ ਕੀਤੇ ਹੋਏ ਨੇ, ਕਲਰ ਕੀਤਾ ਹੋਇਆ। ਕਿੰਨੇ ਟਾਈਮ ਤੋਂ ਕਲਰ ਕਰ ਰਹੇ ਹੋ ਤੁਸੀਂ?
ten years ਤੋਂ।
ਦਸ ਇਅਰਸ। ਜ਼ਿਆਦਾ ਤੁਹਾਡੀ ਦਿੱਕਤ ਫ੍ਰੀਜ਼ੀਨੈਸ ਹੀ ਹੈ ਨਾ? ਫ੍ਰੀਜ਼ੀ ਕਾਫੀ ਨੇ ਤੁਹਾਡੇ, ਹੈ ਨਾ?
ਫ੍ਰਿਜ਼ੀ ਹੋ ਗਏ।
ਹਾਂ, ਡਰਾਈ ਬਹੁਤ ਜ਼ਿਆਦਾ, ਟੈਕਸਚਰ ਹੀ ਵਧੀਆ ਨਹੀਂ ਹੈਗਾ।
ਟੈਕਸਚਰ ਬਹੁਤ ਗੰਦਾ ਹੋ ਗਿਆ ਟਾਈਮ ਮੈਂ ਕਰਵਾਉਣਾ ਨਹੀਂ ਟ੍ਰੀਟਮੈਂਟ।
ਚਲੋ ਜੀ, ਆਫਟਰ ਦਿਖਾਉਣਗੇ ਅਸੀਂ ਕਿਵੇਂ ਹੋ ਰਿਹਾ, ਕਿੰਨੇ ਟਾਈਮ ਦਾ। ਵਨ ਡੇ ਦਾ ਹੀ ਇਹਦਾ ਇਹ ਹੈ। ਜੇ ਕਿਸੇ ਨੇ ਕਰਾਣੀ ਆ ਤਾਂ ਵਿਜ਼ਿਟ ਕਰ ਸਕਦਾ ਹੈ। ਚਲੋ, ਨਾਲ ਕਰੀ ਜਾਣਗੇ ਤੇ ਨਾਲ ਹੀ ਤੁਹਾਨੂੰ ਦਿਖਾਈ ਜਾਣਗੇ।
ਲੋ ਜੀ, ਹੁਣ ਹੋ ਗਿਆ ਸਾਡਾ ਕੰਪਲੀਟ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਵਾਲੇ ਹੇਅਰ ਤੁਸੀਂ ਚੈੱਕ ਹੀ ਕੀਤੇ ਸੀ ਕਿਵੇਂ ਦੇ ਸੀ। ਹੁਣ ਆਫਟਰ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਕਿੰਨੇ ਵਧੀਆ ਹੋਏ ਨੇ। ਦੇਖੋ, ਇੱਕ ਇੱਕ ਬਾਲ ਤੁਹਾਨੂੰ ਕਿੰਨਾ ਵਧੀਆ ਤਰੀਕੇ ਨਾਲ ਦਿਖ ਰਿਹਾ ਹੈ। ਨਾਲੇ ਤਾਂ ਹੋ ਗਏ ਪਰਮਾਨੈਂਟ ਸਟ੍ਰੇਟ। ਔਰ ਜਿਹੜਾ ਇਹਨਾਂ ਦਾ ਹੇਅਰ ਫਾਲ ਸੀ, ਜਿਵੇਂ ਇਹਨਾਂ ਨੇ ਦੱਸਿਆ ਕਿ ਮੈਂ ਦਸ ਸਾਲਾਂ ਤੋਂ ਕਲਰ ਹੇਅਰ ਕਲਰ ਕਰ ਰਹੀ ਹਾਂ ਤੇ ਹੇਅਰ ਕਲਰ ਦੇ ਹੈ ਨਾ ਕਿੰਨੇ ਨੁਕਸਾਨ ਹੁੰਦੇ ਨੇ, ਉਹਨਾਂ ਦੀ ਬ੍ਰੇਕੇਜ ਬਹੁਤ ਜ਼ਿਆਦਾ ਹੋ ਰਹੀ ਸੀ। ਇਹਨਾਂ ਦੀ ਬ੍ਰੇਕੇਜ ਬਹੁਤ ਵਧੀਆ ਹੋ ਗਈ, ਕੰਟਰੋਲ ਹੋ ਗਈ। ਜੇ ਤੁਹਾਨੂੰ ਲੱਗਦਾ ਤੁਹਾਡੇ ਹੇਅਰ ਫਾਲ ਹੁੰਦਾ, ਹੇਅਰ ਟੁੱਟਦੇ ਨੇ, ਤੁਸੀਂ ਤੁਹਾਨੂੰ ਲਵੇ ਜਿੱਥੇ ਵੀ ਸੈਲੂਨ ਲੱਗਦਾ, ਨੈਨੋਪਲਾਸਟਿਕ ਟ੍ਰੀਟਮੈਂਟ ਕਰਾ ਸਕਦੇ ਹੋ। ਨਾਲੇ ਤਾਂ ਇਹ ਸਾਡੇ ਵਾਲਾਂ ਨੂੰ ਟੁੱਟਦਿਆਂ ਨੂੰ ਬਚਾਉਂਦਾ ਹੈ, ਨਾਲੇ ਕਰਦਾ ਹੇਅਰ ਸਟ੍ਰੇਟ।
ਤੁਸੀਂ ਇੱਥੇ ਆ ਕੇ ਵੀ ਕਰਾ ਸਕਦੇ ਹੋ। ਲੋ ਜੀ, ਵਿੱਚ ਦੀ ਆ ਗਿਆ ਸੀ ਹੇਅਰ ਕੱਟ, ਤਾਂ ਮੈਨੂੰ ਹੇਅਰ ਕੱਟ ਕਰਨਾ ਪਿਆ। ਹੁਣ ਮੈਂ ਹੇਅਰ ਕੱਟ ਕਰ ਰਹੀ ਹਾਂ, ਤੁਸੀਂ ਦੇਖ ਹੀ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕੋਈ ਸਕਿਨ ਦੇ ਜਾਂ ਹੇਅਰ ਦੇ ਰਿਗਾਰਡਿੰਗ ਜਾਂ ਜਿਵੇਂ ਫੇਸ ਵਾਸ਼ ਕੁਝ ਵੀ ਤੁਸੀਂ ਪੁੱਛਣਾ ਹੈ ਆਪਣੀ ਸਕਿਨ ਦੇ ਅਕੋਰਡਿੰਗ, ਤੁਸੀਂ ਕਮੈਂਟ ਕਰ ਸਕਦੇ ਹੋ। ਜੇ ਤੁਹਾਡੇ ਜਿੰਨੇ ਕਮੈਂਟ ਹੋਣਗੇ, ਤੁਹਾਡੇ ਕਮੈਂਟਾਂ ਦਾ ਮੈਂ ਵੀਡੀਓ 'ਚ ਰਿਪਲਾਈ ਕਰੂੰਗੀ, ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਹੇਅਰ ਕੱਟ ਦੇਖੋ ਮੈਂ ਕਿੰਨਾ ਕੁ ਵਧੀਆ ਕਰਾਂ। ਜੇ ਕਿਸੇ ਨੇ ਹੇਅਰ ਕੱਟ ਕਰਾਉਣਾ ਤਾਂ ਤੁਸੀਂ ਆ ਸਕਦੇ ਹੋ। ਅਕੋਰਡਿੰਗ ਟੂ ਹੇਅਰ ਟੈਕਸਚਰ ਦੇਖ ਕੇ ਫਿਰ ਅਸੀਂ ਹੇਅਰ ਕੱਟ ਕਰਦੇ ਹਾਂ। ਹੁਣ ਦੇਖੋ ਤੁਸੀਂ ਮੇਰਾ ਕੱਟ ਕਿਵੇਂ ਲੱਗ ਰਿਹਾ। ਤਾਂ ਉਹਨਾਂ ਦੇ ਪਹਿਲਾਂ ਲੈਂਥੀ ਹੇਅਰ ਸੀ, ਹੁਣ ਅਸੀਂ ਕਰਤੇ ਸ਼ਾਰਟ। ਸ਼ਾਰਟ ਦੀ ਲੁੱਕ ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਆ ਰਹੀ ਹੈ। ਦੇਖੋ ਕਿੰਨੇ ਵਧੀਆ, ਕਿੰਨੇ ਸੋਹਣੇ ਲੱਗ ਰਹੇ ਹੈ।
ਕਰ ਦੋ ਬੇਟਾ, ਕਹਿ ਸਤਿ ਸ਼੍ਰੀ ਅਕਾਲ ਜੀ, ਕਰ ਦੋ, ਕਰ ਦੋ ਸਾਰਿਆਂ ਨੂੰ, ਕਰ ਦੋ। ਆਹ ਗਿਰ ਗਿਆ ਓਏ, ਕਰ ਦੋ, ਪਿੱਛੇ ਨੂੰ ਕਰਕੇ ਰੱਖ, ਕਰ ਦੋ। ਰਵਿਨ ਕਹਿ ਸਤਿ ਸ਼੍ਰੀ ਅਕਾਲ ਜੀ, ਕਰ ਦੋ, ਕਰ ਦੋ, ਕਹਿ ਸਤਿ ਸ਼੍ਰੀ ਅਕਾਲ ਕਰ ਦੋ, ਹੈਂ ਕਰ ਦੋ ਪੁੱਤ, ਸਤਿ ਸ਼੍ਰੀ ਅਕਾਲ ਕਰ ਦੋ। ਤੂੰ ਰੋਟੀ ਕਿਵੇਂ ਖਾਣਾ ਹੈ? ਕਿਵੇਂ ਖਾਂਦਾ ਰੋਟੀ? ਕਿਵੇਂ ਖਾਂਦਾ ਰੋਟੀ ਰੋਬਿਨ, ਕਿਵੇਂ ਖਾਂਦੇ ਹੋ ਦੱਸੀ ਪੁੱਤ। ਅੱਛਾ, ਤੇਰੀ ਬੀਬੀ ਕਿੱਥੇ ਆ? ਬੀਬੀ ਕਿੱਥੇ ਆ ਪੁੱਤ? ਬੀਬੀ ਕਿੱਥੇ ਆ? ਬੀਬੀ ਗਈ। ਜੈਂਗੋ ਪਾਪਾ, ਜੈਂਗੋ ਪਾਪਾ ਦੱਸੀ, ਜੈਂਗੋ ਪਾਪਾ। ਤੂੰ ਟਰੈਕਟਰ ਲਊਗਾ? ਵੱਡਾ ਟਰੈਕਟਰ ਲੈਣਾ ਛੋਟਾ? ਉੱਧਰ ਜਾਣਾ ਪਹਿਲਾਂ ਦੱਸ ਕਿੱਥੇ ਆ ਤੇਰਾ ਟਰੈਕਟਰ? ਅੱਬੂ ਕੋ ਪਾਪਾ ਕੋਲੇ ਚੱਲੀਏ, ਪਾਪਾ ਕੋਲੇ। ਠੀਕ ਆ। ਤੂੰ ਪਿਆਰ ਕਿਹਨੂੰ ਕਰਦਾ ਹੈ? ਕਿਹਨੂੰ ਕਰ? ਪਾਪਾ ਨੂੰ। ਓਏ। ਹੋਰ ਅੱਛਾ, ਸਤਿ ਸ੍ਰੀ ਅਕਾਲ ਕਰਕੇ ਦਿਖਾ ਦੇ। ਪਹਿਲਾਂ ਸਤਿ ਸ੍ਰੀ ਅਕਾਲ ਜੀ, ਇੱਕ ਵਾਰ, ਇੱਕ ਵਾਰ, ਇੱਕ ਵਾਰ, ਇੱਕ ਵਾਰ ਕਰ ਦੋ। ਕਰ ਦੋ ਨਹੀਂ। ਅੱਜ ਕਿੱਥੇ ਗਿਆ ਸੀ? ਬਾਬਾ ਜੀ ਕੋਲੇ ਗਿਆ ਸੀ ਗੁਰਦੁਆਰੇ। ਕਿਵੇਂ ਮੱਥਾ ਟੇਕਿਆ? ਮੱਥਾ ਕਿਵੇਂ ਟੇਕਦੇ ਉੱਥੇ? ਐਵੇਂ। ਓਏ, ਹੋਰ ਸੁਣਾ ਦੋ ਜੀ। ਤੇ ਤੁਸੀਂ ਠੀਕ ਹੋ? ਪੁੱਛ, ਤੇ ਤੁਸੀਂ ਠੀਕ ਹੋ? ਵੀਰੇ ਨੂੰ ਪੁੱਛ ਲਓ, ਤੇ ਤੁਸੀਂ ਠੀਕ ਹੋ? ਪੁੱਛ, ਠੀਕ ਨਹੀਂ? ਲੋ ਜੀ, ਇਹ ਮੇਰਾ ਛੋਟਾ ਬੇਟਾ ਰੋਬਿਨ। ਅੱਜ ਅਸੀਂ ਵੀਡੀਓ ਦਿਖਾਈ ਸੀ ਹੇਅਰ ਐਕਸਟੈਂਸ਼ਨ ਦੇ ਰਿਗਾਰਡਿੰਗ, ਤੁਸੀਂ ਦੇਖਿਆ ਹੀ ਸੀ। ਤੇਰੇ ਪਾਪਾ, ਜੇ ਕਿਸੇ ਨੇ ਕਰਾਣੀ ਹੈ ਤਾਂ ਆ ਸਕਦਾ ਜੀ ਹੇਅਰ ਐਕਸਟੈਂਸ਼ਨ ਕਰਾਉਣ। ਜੇ ਤੁਹਾਡੀ ਕੋਈ ਇਨਕੁਆਰੀ ਹੈ ਸਕਿਨ ਦੇ, ਹੇਅਰ ਦੇ, ਨੇਲ ਤੇ ਰਿਗਾਰਡਿੰਗ, ਤੁਸੀਂ ਕੁਐਸਚਨ ਪੁੱਛ ਸਕਦੇ ਹੋ ਕਮੈਂਟ ਕਰਕੇ, ਮੈਂ ਤੁਹਾਨੂੰ ਆਨਸਰ ਜ਼ਰੂਰ ਕਰੂੰਗੀ। ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਬਲੌਗ 'ਚ। ਬਾਏ ਕਰ ਦੋ, ਬਾਏ ਕਰ ਦੋ, ਬਾਏ। ਮੂੰਹ ਨਾਲ ਬੋਲ ਕੇ ਕਰ ਦੋ, ਕਿਆ ਬਾਏ ਬਾਏ ਕਰੋ, ਮੂੰਹ ਨਾਲ ਬੋਲੋ।
क्या बाय, क्या ਫੇਰ ਮਿਲਦੇ हैं, क्या ਫੇਰ ਮਿਲਦੇ हैं, ਕਹਿ ਦੇ, ਕਹਿ ਦੋ ਫੇਰ ਮਿਲਦੇ हैं, ਕਹਿ ਦੋ क्या ਫੇਰ ਮਿਲਦੇ ਅਸੀਂ? ਮਿਲਦੇ ਨਹੀਂ। ਕਿਆ ਫੇਰ ਮਿਲਦੇ ਅਸੀਂ? ਕਰ ਦੋ, ਮਿਲਦਾ ਨਹੀਂ। ਕਿਆ ਫੇਰ ਮਿਲਦੇ हैं? ਮਿਲਦੇ ਨਹੀਂ। ਤੂੰ ਪਿਆਰ ਕਿਹਨੂੰ ਕਰਦਾ ਹੈ? ਪਿਆਰ ਕਿਹਨੂੰ ਕਰਦਾ ਹੈ? ਪਾਪਾ ਨੂੰ। ਹੋਈ ਹੋਰ ਪੱਪੂ ਕਿਹਦਾ ਹੈ? ਪੱਪੂ
ਮੇਰਾ ਮੇਰਾ
ਨਾ ਮੇਰਾ ਕਾਦੇ ਵਾਸਤੇ ਵੀਡੀਓ ਤੇ ਜਲੂਸ ਕਢਾ ਰਹੀ ਹੈ?
ਬੱਬੂ ਮੇਰਾ।
ਬਸ ਕਰ, ਕਹਿ ਚਲੋ ਬਾਏ ਜੀ, ਬਾਏ ਬਾਏ ਕਰ ਦੋ, ਬਾਏ ਕਰ
ਬੱਬੂ ਬਾਏ, ਐਸੇ ਕਰ,
ਬਾਏ ਕਰ ਦੇ, ਬਾਏ। ਇੱਧਰ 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 ਗੋਲੂ, ਕਿ ਬਾਏ। ਵੀਰੇ ਨੂੰ ਬਾਏ ਕਰ ਦੇ, ਵੀਰੇ ਬਾਏ। ਵੀਰਾ ਜਾਂਦਾ ਗਾ, ਵੀਰਾ ਜਾਂਦਾ, ਬਾਏ ਕਰ ਦੇ ਵੀਰੇ ਨੂੰ।
ਪਾਪਾ ਆ ਗਏ ਜੈਂਗੋ।
ਚਲੋ ਜੀ। ਬਾਏ ਕਰ ਦੋ ਇੱਕ ਵਾਰ।
ਬਾਏ ਕਰ ਦੋ ਪਹਿਲਾਂ, ਬਾਏ ਫਿਰ ਦਊਂਗੀ, ਪਹਿਲਾਂ ਬਾਏ ਕਰੋ।
ਓਏ ਬਾਬਾ ਜੀ।
ਬਾਏ ਕਰ ਦੇ।
ਉਹ ਕੌਣ ਹੈ? ਉਹ ਕੌਣ ਹੈ? ਉਹ ਕੌਣ ਹੈ? ਕੁੱਤਾ। ਕੁੱਤਾ ਕਿੱਥੇ ਹੈ ਹੀ ਨਹੀਂ, ਕੁੱਤਾ ਤਾਂ ਉਹ ਸੀ। ਇਹਦਾ ਨਾਮ ਕੀ ਹੈ?
ਆਉਂਦਾ ਨਹੀਂ।
ਤੂੰ ਪਿਆਰ ਕਿਹਨੂੰ ਕਰਦਾ ਰੋਵੀ ਨਾ? ਚਲ ਬਾਏ ਕਰ ਦੋ, ਬਾਏ ਕਰ ਦੋ, ਬਸ ਗੱਲ ਖਤਮ, ਬਾਏ।
ਬਾਏ ਕਰ ਦੇ।
ਬਾਏ ਕਰ ਦੇ। ਤੂੰ ਪ੍ਰੋਟੈਕਟਰ ਲਾਣਾ ਨਾ, ਲੈ ਬਾਏ ਕਰ ਦੇ ਫਿਰ, ਬਾਏ ਕਰ ਦੇ। ਕਿਆ ਬਾਏ ਜੀ। ਚਲੋ ਓਕੇ ਜੀ, ਕੱਟ ਦੇ ਕੋਈ।